ਹਾਂਜੀ, ਕੀ ਹਾਲ ਨੇ ਬਈ? ਹੋਰ ਸਾਰਿਆਂ ਦੇ ਘਰ ਪਰਿਵਾਰ ਬਈ ਵਧੀਆ ਨੇ? ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ, ਸੁੱਖ ਸਾਂਦ ਹੋਵੇ ਤੇ ਜਾਨਵਰ ਵਗੈਰਾ ਚੜ੍ਹਦੀ ਕਲਾ 'ਚ ਹੋਣ ਸਾਰਿਆਂ ਦੇ, ਬੱਚੇ ਬੁੱਚੇ ਫਿੱਟ ਹੋਣ ਬਈ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ, ਤੇ ਜਾਨਵਰ ਆਪਣੇ ਹੁਣ ਭੁੱਖੇ ਤਾਂ ਉਹ ਕਰ ਰਹੇ ਨੇ ਵੀ ਤੁਹਾਨੂੰ ਦਾਣੇ ਪਾਓ। ਤੇ ਜਾਨਵਰਾਂ ਨੂੰ ਕੱਢ ਕੇ ਬਾਹਰੇ, ਅੱਠ ਵੱਜ ਗਏ ਹੁਣ ਤਾਂ, ਤੇ ਟਾਈਮ ਹੋਈ ਪਿਆ ਕਰ ਦਾਣਿਆਂ ਦਾ। ਤੇ ਦਾਣੇ ਦੂਣੇ ਪਾਈਏ ਇਹਨਾਂ ਨੂੰ। ਤੇ ਅੱਜ ਮੇਰੀ ਸਲਾਹ ਖੁੱਡੇ ਸਾਫ਼ ਕਰਨ ਦੀ ਵੀ ਹੈਗੀ ਐ, ਤੇ ਉਹ ਮੈਂ ਦੇਖਦਾ ਵੀ ਕਰਨੇ ਨੇ ਕਿ ਨਹੀਂ ਕਰਨੇ ਹਲੇ, ਉਹ ਬਣਾਉਣੇ ਆ ਸਕੀਮ ਹਲੇ ਖੁੱਡੇ ਸਾਫ਼ ਕਰਨ ਦੀ। ਤਾਂ ਪਹਿਲਾਂ ਇਹਨਾਂ ਨੂੰ ਬਾਹਰੇ ਕੱਢ ਦਈਏ, ਫਿਰ ਲੈਣਗੇ ਇੱਥੇ ਜੇ ਬਾਹਰੇ ਮਾੜਾ ਮੋਟਾ ਖਾ ਲੈਣਗੇ ਦਾਣੇ, ਫਿਰ ਪਾ ਦਾਂਗੇ। ਖੁੱਡਾ ਸਾਫ਼ ਇਹਨਾਂ ਦਾ ਵੀ ਕਰਨ ਵਾਲਾ, ਖੰਭ ਖੁੰਭ ਜੇ ਖਾਸ ਜੱਡੀ ਖੜੇ ਨੇ। ਤੇ ਖੁੱਡਾ ਸਾਫ਼ ਕਰੀਏ ਫਿਰ ਇਹਨਾਂ। ਉਹ ਇੰਨਾ ਨਾ ਤੜਕੋ ਭਾਈ, ਦਾਣੇ ਪਾਈਏ ਯਾਰ ਪਹਿਲੀ ਗੱਲ ਤਾਂ ਇਹਨਾਂ ਨੂੰ। ਦਾਣੇ ਤਾਂ ਬਹੁਤ ਖਾਂਦੇ ਨੇ ਹੁਣ, ਮੈਂ ਬਾਹਰ ਆਉਂਦੇ ਨੇ ਤਾਂ ਵੀ ਦਾਣੇ ਬਹੁਤ ਖਾਂਦੇ ਨੇ ਯਾਰ, ਪਤਾ ਨਹੀਂ ਕੀ ਚੱਕਰ। ਪਰ ਬਾਹਰ ਇੰਨਾ ਕੁਛ ਹੁੰਦਾ ਤਾਂ ਹੈ ਨਹੀਂ ਖਾਣ ਨੂੰ, ਦਾਣੇ ਹੀ ਖਾਣਗੇ ਵਿਚਾਰੇ। ਪਹਿਲਾਂ ਸੋਇਆ ਸੋਇਆਬੀਨ ਹੁੰਦੀ ਸੀ, ਤਾਂ ਕਰਕੇ ਸੋਇਆ ਸੋਇਆਬੀਨ ਖਾ ਲੈਂਦੇ ਸੀ, ਦਾਣੇ ਤਾਂ ਕਰਕੇ ਘੱਟ ਖਾਂਦੇ ਸੀ। ਹੁਣ ਇਕੱਲੇ ਦਾਣੇ ਦਾਣਿਆਂ ਤੇ ਨੇ ਬਈ। ਇੱਕ ਆ ਬਾੜੀ ਜੀ ਤਾਂ ਯਾਰ ਰਮਾਤੀ ਤੀ, ਹੁਣ ਇਹਨੂੰ ਬੀਜੀਏ ਫਿਰ, ਗੁੱਡ ਕੇ ਬੀਜਾਂਗੇ ਫਿਰ ਹਲੇ ਆਪਾਂ। ਹੁਣ ਹੁਣ ਇਹਦਾ ਕਾਹਨੂੰ ਬੀਜਣੀ ਆ, ਹੁਣ ਤਾਂ ਗੁੱਡ ਕੇ ਬੀਜੂਏ ਚਾਰ ਪੰਜ ਦਿਨਾਂ ਨੂੰ, ਅੱਠ ਜਾਣ ਦੇ ਫਿਰ ਹਲੇ।
ਲੈ ਵੀ ਹੁਣ ਖੁੱਡਾ ਸਾਫ਼ ਕਰੀਏ ਮਿੱਤਰਾ। ਪਹਿਲਾਂ ਤਾਂ ਇਹਨਾਂ ਦਾ ਵੱਡੇ ਕਬੂਤਰਾਂ ਵਾਲਾ ਖੁੱਡਾ ਸਾਫ਼ ਹੀ ਕਰੀਏ ਹਨਾ, ਹਾਂ ਅੰਦਰ ਵਾੜ ਦਾਂਗੇ। ਤੇ ਆਹ ਵੀ ਸਲਾਹ ਸੀ ਯਾਰ ਅੱਜ ਸੈੱਟ ਕਰਨ ਦੀ ਇੱਟਾਂ ਦੀਆਂ ਦਾ, ਪਰ ਹੁਣ ਹੈ ਨਹੀਂ ਐਡਾ ਆਪਣੇ 'ਚ ਕਪੈਸਿਟੀ ਵੀ ਆਪਾਂ ਸਾਫ਼ ਕਰ ਲਾਂਗੇ, ਮੈਨੂੰ ਲੱਗਦਾ ਨਹੀਂ ਹੈਗਾ। ਕੱਲ੍ਹ ਕੁੱਲ੍ਹ ਨੂੰ ਦੇਖਦੇ ਹਾਂ, ਬਾਕੀ ਕੋਈ ਐਡਾ ਆਪਾਂ ਨੂੰ ਜ਼ਰੂਰੀ ਵੀ ਨਹੀਂ ਹੈਗਾ ਹੁਣ ਤਾਂ ਐਂ ਵੀ ਹੁਣੀ ਸਾਫ਼ ਕਰਨਾ ਜਾਂ ਕੁਛ ਵੀ। ਅਤੇ ਬਾਕੀ ਐਂ ਤਾਂ ਚੱਲ ਦੀਵਾਲੀ ਤੋਂ ਪਹਿਲਾਂ ਜੇ ਸੈੱਟ ਹੋ ਜਾਂਦਾ ਗੰਦ ਜਿਹਾ ਸਾਫ਼, ਉੱਧਰ ਲਾ ਦਿੰਦੇ ਇੱਟਾਂ ਯਾਰ ਪਰਾਂ ਕਰਕੇ, ਇੱਥੇ ਵਿਚਾਲੇ ਜਿਹੇ ਪਈਆਂ ਨੇ ਨਾ ਇਹ ਤਾਂ ਨਾ ਇਹ ਇਕੱਠੀਆਂ ਜਿਹੀਆਂ ਕਰਕੇ ਲੱਗ ਜਾਂਦੀਆਂ, ਖੰਡਣ ਖੰਡਾਉਣ ਜਿਹਾ ਵਾਹਲਾ ਹੋ ਰਿਹਾ। ਉੱਥੋਂ ਸੈੱਟ ਕਰਕੇ ਉੱਥੇ ਦੇਖਦਾ ਮੈਂ। ਅਤੇ ਚਲੋ ਬਾਈ ਮੈਂ ਕਰ ਲਾਂ ਖੁੱਡਾ ਸਾਫ਼, ਫਿਰ ਕਰਦੇ ਹਾਂ ਵੀਡੀਓ ਕੰਟੀਨਿਊ। ਲਓ ਬਈ ਛੋਟੇ ਬੱਚਿਆਂ 'ਚ ਦੋ ਬੱਚੇ, ਇੱਕ ਤਾਂ ਚਿੱਟੀਆਂ ਦੇ ਤਾਂ ਇੱਕ ਮੋਜੀ ਦਾ ਬੱਚਾ ਆਪਾਂ ਛਤਰੀ 'ਤੇ ਬਿਠਾ ਤੇ, ਇਹ ਦੋਨੇ ਵੱਡੇ ਨੇ ਥੋੜ੍ਹੇ ਜਿਹੇ, ਉਹ ਛੋਟਾ ਹੈ ਦੋ, ਬਾਕੀ ਚਾਰ ਛੋਟੇ ਨੇ, ਚਾਰ ਪੰਜ ਹਲੇ ਆਇਆ ਤਾਂ ਰੱਤਾ ਜਿਹਾ ਤਾਂ ਖਾਸਾ ਵੱਡਾ। ਅਤੇ ਬਾਕੀ ਖੁੱਡਾ ਚੈੱਕ ਕਰੋ ਬਈ, ਖੁੱਡੇ ਦੀ ਸਫਾਈ ਚੈੱਕ ਕਰੋ। ਮੈਂ ਓਕੇ ਕਰਤਾ ਨਾ, ਇਹਨਾਂ ਨੂੰ ਪਾਤੇ ਦਾਣੇ ਆਪਾਂ, ਝਾੜੂ ਮਾਰਤਾ ਖੁੱਡੇ 'ਚ, ਅਤੇ ਇਹਨਾਂ ਦੇ ਖੁੱਡੇ 'ਚ ਵੀ ਝਾੜੂ ਮਾਰਤਾ, ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਉੱਥੋਂ ਇੱਟਾਂ ਹੀ ਨਿਕਲੀ ਤੇ ਆਪਾਂ ਗਾਰਾ ਲਾਤਾ ਥੋੜ੍ਹਾ ਜਿਹਾ, ਨਿਕਲਦੀਆਂ ਸੀਗੀਆਂ ਹੋਰ ਲਾ ਦਾਂਗੇ ਗਾਰਾ। ਅਤੇ ਉਹਨਾਂ ਨੂੰ ਦਾਣੇ ਲੈ ਚੋਗਾ ਚਾਗਾ ਦੇ ਦਿੰਦੇ ਕਬੂਤਰਾਂ ਨੂੰ, ਫਿਰ ਆਪਾਂ ਦੁਬਾਰੇ ਬਾਰੇ ਕੱਢ ਦਾਂਗੇ, ਥੋੜ੍ਹੇ ਜਿਹੇ ਫਿਰ ਲੈਣਗੇ, ਇਹਨਾਂ ਨੂੰ ਫਿਰ ਚੋਗਾ ਮਿਲ ਜੂ। ਅਤੇ ਆਹ ਜਾਨਵਰ ਆਪਣੇ ਬਈ ਫਿੱਟ ਨੇ ਪੰਜੇ ਛੇ। ਹਾਲੇ ਤੱਕ ਤਾਂ ਪਿੰਡ 'ਚ Kabootar ਕਿਸੇ ਨੇ ਉਡਾਏ ਨਹੀਂ ਅੱਜ, ਨਾ ਸਰਜੀਤ ਨੇ ਉਡਾਤੇ, ਪਰ ਚੈੱਕ ਕਰੋ ਆਹ ਫਿਰਦੇ ਨੇ ਸਰਜੀਤ ਵਾਲੇ। ਐ ਤਾਂ ਹਰਜੀਤ ਨੇ ਵੀ ਘੱਟ ਹੀ ਉਡਾਏ, ਅੱਗੇ ਹਰਜੀਤ ਵੀਹ ਵੀਹ ਪੱਚੀ ਪੱਚੀ ਇਕੱਠੇ ਉਡਾਉਂਦਾ ਹੁੰਦਾ, ਐ ਤਾਂ ਦਸ ਪੰਦਰਾਂ ਕਢਾ ਕੇ ਸਰ ਗਿਆ। ਤੇ ਤੇ ਚੱਲ ਇਹਨਾਂ ਨੂੰ ਵੀ ਖੋਲ੍ਹ ਦਈਏ ਯਾਰ, ਫਿਰ ਲੈਣਗੇ ਨਾ ਧੁੱਪ ਜਿਹੀ 'ਚ ਜ਼ਰੂਰੀ ਆ ਫਿਰਨਾ ਜੀ ਜਾਨਵਰ ਦਾ। ਚੋਗ ਚਾਗ ਲੈ ਲਈ ਕਿ ਨਹੀਂ ਲੈਤੀ ਅਜੇ ਇਹਦਾ ਵੀ ਨਹੀਂ ਪਤਾ, ਫਿਰ ਲੈਣ ਦੇ ਚੱਲ ਵਧੀਆ, ਫਿਰ ਜਿੰਨਾ ਜਾਨਵਰ ਬਾਹਰੋਂ ਰੱਜ ਕੇ ਰੱਜੂਗਾ ਉਨਾ ਹੀ ਫਾਇਦਾ। ਅਤੇ ਖੁੱਡਾ ਉਹ ਵੀ ਸਾਫ਼ ਕਰਤਾ, ਟਿਚਨ Pigeon ਕਰਤਾ, ਇੱਧਰਲਾ ਖੁੱਡਾ ਵੀ ਸਾਫ਼ ਕਰਤਾ, ਹੋ ਗਿਆ ਸੱਤ ਅੱਠ ਦਿਨ ਸਾਫ਼ ਕਰੇ ਨੂੰ ਖੁੱਡਾ, ਰਹਿੰਦਾ ਸਾਫ਼ ਕਰਨ ਵਾਲਾ ਕਰਿਆ ਨਹੀਂ ਤੇ ਤਾਂ ਕਰਕੇ।
ਬਸ ਚੱਲਦੇ ਆ ਬਈ ਹੁਣ। ਤੇ ਦਾਣੇ ਦੂਣੇ ਇਹਨਾਂ ਨੇ ਪਾ ਤੇ, ਫਿੱਟ ਆ ਕੰਮ। ਤੇ ਬੱਚੇ ਛਤਰੀ ਤੇ ਤਾਂ ਬਿਠਾ ਤੇ ਮਾਂ ਚੱਲ ਬੈਠ ਜੇ ਜਾਣਗੇ ਇੱਕ ਵਾਰ, ਨਾ ਤਾਂ ਪਤਾ ਜਿਹਾ ਲੱਗ ਜੂ ਜਾਨਵਰਾਂ ਨੂੰ ਵੀ ਕੀ ਗੱਲਬਾਤ ਹੈ। ਤੇ ਬਾਕੀ ਹੁਣ ਇਹ ਡਾਉਣੇ ਤਾਂ ਹੈ ਨਹੀਂ ਯਾਰ, ਫਿਰ ਆਪਾਂ ਭੁੱਖੇ ਰੱਖ ਕੇ ਵੀ ਕੀ ਲੈਣੇ ਨੇ, ਹੈ ਨਾ? ਜੇ ਤਾਂ ਡਾਉਣੇ ਦਾ ਤਾਂ ਬੰਦਾ ਜਾਨਵਰ ਭੁੱਖਾ ਵੀ ਰੱਖੇ ਵੀ ਚੱਲ ਡਾਉਣੇ ਨੇ, ਹੁਣ ਬੰਦ ਹੀ ਨੇ ਇੱਕ ਤਰ੍ਹਾਂ ਦੇ। ਹੁਣ ਡਾ ਕੇ ਇੰਨੇ ਡਾਉਣੇ ਨਹੀਂ ਤਾਂ ਫਿਰ ਕੀ ਫਾਇਦਾ? ਇਹ ਤੋਂ ਵਧੀਆ ਤਾਂ ਦਾਣੇ ਦੂਣੇ ਖਾਣ ਵਧੀਆ ਟਾਈਮ ਨਾਲ ਆਪਦਾ Kabootar ਰਾਜੀ ਹੋਵੇ। ਨਹੀਂ ਨਹੀਂ ਉਹ ਡੱਬਾ ਵੱਧ ਅਸਲ ਮੈਂ ਡੱਬੇ 'ਚ ਬਚੇ ਜੇ ਕਰਕੇ ਪਾ ਦੇਣਾ ਦਾਣੇ, ਉਹ ਮਾਂ ਲਿੱਸਾ ਥੋੜ੍ਹਾ ਜਿਹਾ ਯਾਰ, ਐਵੇਂ ਕੋਈ ਫਾਇਦਾ ਨਹੀਂ ਫਿਰ, ਤਾਂ ਕਰਕੇ। ਤੇ ਬਸ ਖਾ ਲਏ ਡੱਬੇ ਨੇ ਬਸ। ਚਲੋ ਬਾਈ, ਹੁਣ ਥੋੜ੍ਹੀ ਖਾਧੇ ਨੇ ਦਾਣੇ ਤਾਂ ਇਹਨਾਂ ਨੇ, ਕਿਹੜੇ ਖਾਧੇ ਨੇ। ਚਲੋ ਹੁਣ ਠੀਕ ਆ। ਤੇ ਬਸ ਖਾ ਲਓ ਦਾਣੇ ਤੇ ਚਲੋ ਅੰਦਰ ਖੁੱਡੇ 'ਚ। ਹੁਣ ਸਰੀਰ ਸੈੱਟ ਆ ਬਾਈ, ਹਜੇ ਫਰਕ ਆ ਥੋੜ੍ਹਾ ਜਿਹਾ ਸਰੀਰ ਦਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਹੁਣ ਐਕਟਿਵ ਆ, ਮਾੜੇ ਮੋਟੇ ਕੰਮ ਵੀ ਕਰਨ ਲੱਗ ਗਏ। ਹੌਲੀ ਹੌਲੀ ਸਰੀਰ ਸੈੱਟ ਹੋਈ ਜਾਊ ਜਿਉਂ ਜਿਉਂ, ਫਿਰ ਕੰਮ ਕਰੀ ਜਾਵਾਂਗੇ। ਹੁਣ ਤਾਂ ਆਹ ਮਿੱਥਿਆ ਹੋਇਆ ਤੀ ਯਾਰ ਆਹ ਕੰਮ ਕਰਨਾ, ਪਰ ਇੰਨਾ ਵੀ ਸਰੀਰ ਐਕਟਿਵ ਨਹੀਂ ਹੈਗਾ ਹਾਲੇ। ਹੋ ਜਾਣ ਦੇ ਕੋਈ ਨਾ ਐਕਟਿਵ, ਉਹ ਵੀ ਕਰਾਂਗੇ ਸਾਰਾ ਸਿਸਟਮ, ਕੋਈ ਚੱਕਰ ਨਹੀਂ, ਤੇ ਟੈਨਸ਼ਨ ਨਾ ਲਓ। ਤੇ ਤੁਹਾਡਾ ਆਪਣਾ ਸੈੱਟ ਆ ਵੀ। ਤੇ ਇੱਧਰ ਦਾਣੇ ਦੂਣੇ ਚੁਗ ਲਏ ਜਾਨਵਰਾਂ ਨੇ। ਥੱਲੇ ਤਾਂ ਊਂ ਹੈ ਵੀ ਕੀ ਹੁੰਦਾ ਹੁਣ ਤਾਂ ਵੀ ਚੱਲ ਲਿੱਸ ਜਿਹੀ ਹੁੰਦੀ ਹੈ ਜਾਨਵਰਾਂ ਦੀ, ਉਹ ਲੈ ਜਾਂਦੀ ਇੱਕ ਤਰ੍ਹਾਂ ਦੀ ਥੱਲੇ ਫਿਰ ਕੇ, ਉਹਦਾ ਤਾਂ ਹੀ ਬੈਠੇ ਰਹਿੰਦੇ ਨੇ। ਇਹ ਤਾਂ ਜਦੋਂ ਦਾਣੇ ਦੂਣੇ ਪਾਉਣੇ ਉਹਦੇ ਥੱਲੇ ਆਉਂਦੇ ਨੇ ਵੱਧ ਤੋਂ ਆਪਣੇ ਜਾਨਵਰ। ਲਓ ਬਈ, ਹਨੇਰਾ ਹੋ ਗਿਆ ਯਾਰ ਅੱਜ ਫੇਰ ਆਪਾਂ ਨੂੰ, ਰੋਜ਼ ਵਾਂਗੂ ਹੁਣ ਤਾਂ ਹਨੇਰਾ ਹੋ ਜਾਂਦਾ। ਮੈਂ ਖੇਤ ਕੱਖ ਬੀਜਣ ਵਗ ਗਿਆ ਸੀ ਤੇ ਚੱਲ ਕਲਿੱਪ ਤਾਂ ਸ਼ੂਟ ਨਹੀਂ ਕਰੀ ਗਈ, ਤੇ ਤਾਂ ਵੈਸੇ ਹੀ ਤੁਹਾਨੂੰ ਦੱਸ ਦਈਏ ਮੈਂ ਚੱਲ ਅੱਜ ਤਾਂ ਕਰਕੇ ਮੈਂ ਲੇਟ ਹੋ ਗਿਆ। ਨਹੀਂ ਤਾਂ ਬਈ ਮੈਂ ਸਾਢੇ ਤਿੰਨ ਚਾਰ ਵਜੇ ਮੈਂ ਉਰਾਂ ਆ ਗਿਆ ਸੀ। ਇੰਨੇ ਮੈਨੂੰ ਫੋਨ ਆ ਗਿਆ, ਕਰਨ ਕੇ ਘਰੇ ਗਿਆ ਮੈਂ, ਤੇ ਕਰਨ ਕੇ ਘਰ ਤੋਂ ਬਾਅਦ ਮੈਨੂੰ ਫੋਨ ਹੀ ਆ ਗਿਆ ਉਹਦਾ, ਗੁਰਪਿਆਰ ਦਾ ਮੁੰਡੇ ਦਾ, ਕਹਿੰਦਾ ਬਈ ਆ ਜਾ, ਕਹਿੰਦਾ ਜੇ ਕੱਖ ਬੀਜਣ ਨੇ ਚੱਕ ਲਿਆ। ਤੇ ਮੈਂ ਕਿਹਾ ਚੱਲ ਬਈ ਮੈਂ ਫਿਰ ਆ ਗਿਆ। ਮੈਂ ਕਿਹਾ ਚੱਲ ਫਿਰ ਤਾਂ ਕਰਕੇ ਮੈਂ ਲੇਟ ਹੋ ਗਿਆ। ਚੱਲ ਕੋਈ ਚੱਕਰ ਨਹੀਂ, ਲੇਟ ਫੇਟ ਤਾਂ ਚੱਲਦੀ ਰਹਿੰਦਾ ਯਾਰ, ਐਡਾ ਵੀ ਕੋਈ ਇਸ਼ੂ ਨਹੀਂ। ਤੇ ਚੱਲ ਹੁਣ ਪਾ ਦਾਂਗੇ ਇਹਨਾਂ ਨੂੰ ਦਾਣੇ, ਐਡਾ ਕੀ ਚੱਕਰ ਹੈ ਯਾਰ, ਬੱਚਿਆਂ ਕਰਕੇ ਭੁੱਖ ਹੁੰਦੀ ਹੈ ਵਿਚਾਰਿਆਂ ਨੂੰ। ਤੇ ਤੇ ਤੜਕੇ ਦੇ ਵਿੱਚ ਆਪਾਂ ਗੁੱਡ ਕੇ ਬੀਜ ਦਾਂਗੇ ਸਮਾਨ, ਤੇ ਲੂਸਣ ਵੀ ਬੀਜਣਾ ਹਲੇ ਬਾਈ, ਤੇ ਲੂਸਣ ਵੀ ਬੀਜਾਂਗੇ, ਕੋਈ ਗੱਲ ਨਹੀਂ। ਸਾਰਾ ਕੰਮ ਕਰਨਾ ਹੌਲੀ ਹੌਲੀ, ਟਿਕਾਈ ਨਾਲ, ਪਿਆਰ ਨਾਲ ਸਾਰੇ ਕੰਮ ਕਰ ਦੇਣੇ ਨੇ। ਆ ਰਹੇ ਨੇ ਦਾਣੇ, ਬਾਹਰੇ ਕੱਢ ਕੇ ਖਾਏ। ਮੈਂ ਕਿਹਾ ਚੱਲ ਬਿੱਠਾਂ ਬੁੱਠਾਂ ਜਿਹੀਆਂ ਕਰ ਲੈਣਗੇ ਯਾਰ। ਪਾਣੀ ਭਰਤਾ ਇਹਨਾਂ ਦਾ, ਬੱਚੇ ਫਿੱਟ ਬੈਠੇ ਨੇ। ਆ ਹੁਣ ਇੱਧਰ ਆਇਆ ਬੈਠਾ ਯਾਰ ਇਹਨਾਂ ਨੇ ਬੜਾ ਆ ਯਾਰ ਇੱਟਾਂ ਜਿਹੀਆਂ ਧੱਕੀਆਂ ਪਈਆਂ ਨੇ, ਫੇਰ ਇੱਧਰੋਂ ਤਾਂ ਧੱਕੀਆਂ ਨਹੀਂ, ਉੱਧਰੋਂ ਧੱਕੀਆਂ ਨੇ। ਚੱਲ ਕੋਈ ਨਾ, ਇਹ ਵੀ ਆਪਾਂ ਸੈੱਟ ਕਰ ਦਿੰਦੇ ਹਾਂ ਹੁਣੀ, ਇਹ ਹੋਰ ਲਾ ਦਾਂਗੇ ਇਹਦੇ ਘਰ। ਪਾਣੀ ਸਾਫ ਆ, ਇਹਦੇ ਖੁੱਡਾ ਵੱਡਾ ਖੋਲੀਏ। ਆਹ ਕਿਹੜਾ ਬੁਲਾਈ ਜਾਂਦਾ ਕਬੂਤਰਾਂ। ਚੱਕੋ ਭਾਈ, ਇਹ ਕਰਤਾ ਪਾਣੀ ਆਪਾਂ ਨਿੱਲ। ਇਹ ਪਾਣੀ ਗੰਦਾ ਜਿਹਾ ਕਰ ਲੈਂਦੇ ਨੇ ਵੀ Kabootar ਥੋੜ੍ਹੇ ਜਿਹੇ। ਤੇ ਹੁਣ ਹਜੇ ਇਹਨਾਂ ਨੂੰ ਖਾ ਲੈਣੇ ਦਾਣੇ ਕਬੂਤਰਾਂ ਨੂੰ, ਵੱਡਿਆਂ ਨੂੰ, ਤੇ ਛੋਟਿਆਂ ਨੂੰ ਪਾਵਾਂਗੇ। ਤੜਕੇ ਡੱਬੀ ਲਿਆਵਾਂਗੇ, ਉਹ ਅੱਗ ਜਿਹਾ ਲਾ ਦਾਂਗੇ ਯਾਰ ਗੰਦ ਮੰਦ ਜਿਹੇ ਨੂੰ ਉਹਨੂੰ ਇੱਕ ਤਾਂ। ਤੇ ਦੂਜਾ ਦੇਖਦੇ ਹਾਂ। ਚੱਕੋ ਭਾਈ, ਤੇ ਜਾਣੇ ਦਾਣੇ ਇਹਨਾਂ ਨੂੰ ਪਾਤੇ ਤੇ ਡੱਕ ਲਏ Kabootar ਆਪਣੇ। ਚਲੋ ਅੰਦਰ ਬੱਚੇ, ਚਲੋ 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 ਚਲੋ। ਹੁਣ ਆਪਦੇ ਬੱਚਿਆਂ ਨੂੰ ਜੋਗਾ ਜਾਗਾ ਦਓ ਜਾ ਕੇ। ਚੱਲ ਬਈ ਚੀਨੇ, ਇਹ ਬਾਹਲਾ ਬਾਹਰੇ ਆਉਂਦਾ ਪੱਟੂ, ਪਹਿਲਾਂ ਵੀ ਆ ਜਾਂਦਾ ਸੀਗਾ। ਤੇ ਚੱਲ ਪਾਣੀ ਪੂਣੀ ਇਹਨਾਂ ਨੂੰ ਪੀ ਲੈਣ ਦੇ ਬਈ, ਹਨਾ। ਚਾਨਣੇ 'ਚ ਪਾਣੀ ਪੂਣੀ ਪੀ ਲੈਣਗੇ ਯਾਰ ਚੰਗੀ ਤਰ੍ਹਾਂ, ਨਹੀਂ ਤਾਂ ਐਸਾ ਵੈਸੇ ਹੀ ਪੀਣਗੇ ਵਿਚਾਰੇ। ਤੇ ਪੀਂਦੇ ਨੇ ਵਾਰੀ ਵਾਰੀ ਸਾਰੇ ਦਾਣਿਆਂ ਤੋਂ ਬਾਅਦ ਪਾਣੀ ਪੀਂਦੇ ਹੁੰਦੇ ਨੇ Kabootar, ਪਤਾ ਹੀ ਆਪਾਂ ਨੂੰ। ਚੱਕੋ ਚੱਕੋ ਚੱਕੋ, ਹੁਣ ਦਾਣੇ ਪਾਈਏ ਉਹਨਾਂ ਨੂੰ ਅੰਦਰ ਲਿਆਂ ਨੂੰ ਭਾਈ, ਜਿਹੜੇ ਆਪਣੇ Kabootar ਖੁੱਡੇ ਵਾਲੇ ਨੇ। ਇੰਨੇ ਕੁ ਪਾਵਾਂਗੇ, ਇੰਨੇ 'ਚ ਵੀ ਉਹਨਾਂ ਉਹਨਾਂ ਨੂੰ ਛੱਡਣ ਦਾ ਹੱਕ ਬਣਦਾ, ਘੱਟ ਨੇ ਉਹ ਤਾਂ। ਚੱਕੋ, ਆ ਗਿਆ ਡੱਬਾ ਜਿਹਾ। ਅਸਲ ਮੈਂ ਡੱਬੇ ਦੇ ਮਾਰੇ ਹੀ ਪਾਉਣਾ ਦਾਣੇ ਉਹਨਾਂ ਨੂੰ, ਹੁਣ ਤਾਂ ਕੋਈ ਇਸ਼ੂ ਨਹੀਂ। ਉਹਨਾਂ ਵੀ ਡੱਬਾ ਜਿਹਾ ਖਾ ਲੈਂਦਾ ਵਧੀਆ ਰੱਜ ਕੇ, ਛੇਤੀ ਪਲ ਜੂਗਾ ਡੱਬਾ ਜਾਂ ਨਹੀਂ ਪਲਣਾ ਨਹੀਂ ਛੇਤੀ, ਬਸ ਆਹ ਚੱਕਰ ਆ, ਹੋਰ ਤਾਂ ਕੀ ਚੱਕਰ। ਇੱਕ ਪਾਣੀ ਪੂਣੀ ਭਰਤਾ ਤੇ ਆਹ ਬੱਲਮ ਯਾਰ ਚੱਲਦਾ ਨਹੀਂ ਹੈਗਾ, ਇਹ ਵੀ ਬੱਲਮ ਦਾ ਕਰਨਾ ਸੈਟਅਪ ਸੈੱਟ, ਪਤਾ ਨਹੀਂ ਕੀ ਹੋ ਰਿਹਾ, ਤਾਂ ਕਰਕੇ ਤੜਕੇ ਦੇਖਦਾ ਤਾਰ ਤੂਰ ਦਾ ਬਿੱਟ ਲਾ ਕੇ, ਕੋਈ ਵੀ ਤਾਰ ਤੂਰ ਤਾਂ ਨਹੀਂ ਖਰਾਬ ਕਿਤੇ, ਫਿਰ ਤਾਰ ਬਦਲ ਦਾਂਗੇ। ਤੇ ਬਸ ਠੀਕ ਆ ਬਾਈ, ਦਾਣੇ ਪਾ ਦੇ ਇਹਨਾਂ ਨੂੰ ਤੇ ਤੜਕੇ ਬੱਚੇ ਬਿਠਾਵਾਂਗੇ ਛੋਟੇ ਛਤਰੀ ਤੇ ਇੱਥੇ। ਤੇ ਹੁਣ ਇਹਨਾਂ ਨੂੰ ਬਸ ਚੱਕ ਦੀ ਟਰੇ, ਦਾਣੇ ਇਹਨਾਂ ਨੇ ਲੈ ਖਾ, ਕੋਈ ਇਸ਼ੂ ਨਹੀਂ ਹੈਗਾ। ਤੇ ਬਸ ਜਿੰਨੇ ਖਾਣੇ ਇਹਨਾਂ ਨੇ ਖਾ ਲਏ ਇਹਨਾਂ ਨੇ ਦਾਣੇ, ਤੇ ਹੁਣ ਬਸ ਚੱਕ ਦਿੰਦੇ ਇਹਨਾਂ ਦੇ ਦਾਣੇ ਆਪਾਂ। ਤੇ ਬਸ ਤੜਕੇ ਨਵੀਂ ਵੀਡੀਓ 'ਚ ਮਿਲਦੇ ਆ। ਜੇ ਚਾਹੇ ਵੀਡੀਓ ਵਧੀਆ ਲੱਗਦੀ ਆ ਬਾਈ, ਲਾਈਕ ਕਰੋ ਨਾ, ਕਮੈਂਟ ਕਰੋ, ਆਪਣੇ ਭਾਈ ਕਮੈਂਟ ਵੀ ਕਰਦੇ ਨੇ ਆਪਾਂ ਨੂੰ। ਤੇ ਸਾਰਿਆਂ ਨੂੰ ਬਈ ਲਵ you ਆ ਹਨਾ, ਤੇ ਸਾਰਿਆਂ ਦੇ ਆਪਾਂ ਰਿਪਲਾਈ ਵੀ ਦੇਵਾਂਗੇ ਛੇਤੀ, ਕੋਈ ਚੱਕਰ ਨਹੀਂ। ਤੇ ਵਧੀਆ ਹੀ ਆ ਬਾਈ। ਚਲੋ ਧੰਨਵਾਦ ਤੁਹਾਡਾ, ਤੁਸੀਂ ਕਮੈਂਟ ਕਰਦੇ ਆਪਾਂ ਨੂੰ ਬਾਈ, ਫੁੱਲ ਸਪੋਰਟ ਆ ਬਾਈ, ਧੰਨਵਾਦ ਸਾਰਿਆਂ ਦਾ ਹਨਾ। ਐਵੇਂ ਆਪਾਂ ਨੂੰ ਸਪੋਰਟ ਕਰਦੇ ਰਹੋ, ਐਵੇਂ ਆਪਾਂ ਵੀਡੀਓ ਅਪਡੇਟ ਕਰਦੇ ਰਹਾਂਗੇ ਅਪਲੋਡ। ਜੇ ਐਂ ਵੀਡੀਓ ਆਪਣੇ ਭਾਈਆਂ ਦੀ ਸਪੋਰਟ ਰਹੀ ਤਾਂ ਆਉਣ ਵਾਲੇ ਟਾਈਮ 'ਚ ਆਪਾਂ ਮੂਹਰੇ ਗਰਮੀਆਂ 'ਚ ਬਾਜ਼ੀਆਂ ਵੀ ਛੱਡਾਂਗੇ ਬਾਈ। ਜੇ ਅਗਰ ਆਪਣੀ ਜਿੱਤਣ ਨਾ ਜਿੱਤਣ ਯਾਰ, ਉਹ ਵੀ ਬੈਠ ਕੁਛ ਵੀ ਹੋਵੇ ਯਾਰ, ਪਰ ਆਪਾਂ ਛੱਡਾਂਗੇ ਜ਼ਰੂਰ ਬਾਜ਼ੀਆਂ।
ਤਾਂ ਕਰਕੇ ਬਈ ਸਪੋਰਟ ਰੱਖੋ ਪੂਰੀ। ਅਤੇ ਚਲੋ ਠੀਕ ਆ ਬਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ, ਹੈ ਨਾ, ਨਵੇਂ ਬਲੌਗ 'ਚ। ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ ਸੋਹਣਾ ਜਿਹਾ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਓਕੇ।